ਹੁਣ ਕਿਉਂਕਿ ਇਹ ਜਿਹੜਾ ਲਾਇਸੈਂਸ ਵਾਲਾ ਇਸ਼ੂ ਬਣਿਆ, ਕੀ ਕੈਲੀਫੋਰਨੀਆ ਦੀ ਜਿਹੜੀ ਡੀਐਮਵੀ ਆ ਉਹ ਕੋਈ ਕਲੀਅਰ ਕਰ ਰਹੀ ਆ ਕਿਹਦੇ ਲਾਇਸੈਂਸ ਹੈਗੇ ਆ, ਕਿਹਦੇ ਨਹੀਂ ਹੈਗੇ? ਸਾਨੂੰ ਕੱਲ ਵੀ ਕਾਲਸ ਆਈਆਂ, ਔਨ ਏਅਰ ਆ ਕੇ ਵੀ ਜਿਹੜੇ ਆ ਉਹ ਕਾਲਰਸ ਨੇ ਦੱਸਿਆ ਵੀ ਅਸੀਂ ਕਾਲ ਕੀਤੀ, ਕਹਿੰਦੇ ਜੀ ਹੁਣ ਤਾਂ ਤੁਹਾਡਾ ਕੈਂਸਲ ਹੋ ਗਿਆ ਆ। ਸੋ ਵਾਟਸ ਗੋਇੰਗ ਔਨ? ਕੋਈ ਕਲੈਰਿਟੀ ਹੈ? ਕਿਸੇ ਨੂੰ ਕੋਈ ਚਿੱਠੀ ਪੱਤਰ ਮਿਲ ਰਿਹਾ ਆ? ਕੋਈ ਡਾਕੂਮੈਂਟਸ ਦੀ ਉਹਨਾਂ ਨੇ ਮੰਗ ਕੀਤੀ ਆ? ਜਿਹੜਾ ਸੇਵ ਪ੍ਰੋਗਰਾਮ ਕਹਿੰਦੇ ਸੀ ਵੀ ਉਹਦੇ ਥਰੂ ਇਹਨਾਂ ਨੇ ਕਰਕੇ ਜਿਹੜਾ ਉਹ ਕਰਨਾ ਆ, ਕੁਝ ਹੈ ਕਲੈਰਿਟੀ ਜਾਂ ਅਜੇ ਬਸ ਧੁੰਦ ਹੀ ਆ?
ਨਹੀਂ, ਕਲੈਰਿਟੀ ਤਾਂ ਨਹੀਂ ਹੈਗੀ ਇੰਨੀ ਜ਼ਿਆਦਾ, ਪਰ ਜਿੱਥੋਂ ਤੱਕ ਅਸੀਂ ਕਹਿ ਲਓ ਵੀ ਇਨਵੈਸਟੀਗੇਟ ਕੀਤਾ ਆ, ਕਾਲਸ ਕੀਤੇ ਆ ਜਾਂ ਇੰਟਰਨੈਟ ਸਰਚ ਸਾਰਾ ਕੁਝ ਕੀਤਾ ਆ, ਉਹਦੇ ਨਾਲ ਇਹ ਪਤਾ ਲੱਗਦਾ ਕਿ ਇੱਕ ਤਾਂ ਜਿਹੜਾ ਵਾਸ਼ਿੰਗਟਨ ਸਟੇਟ ਹੈਗੀ ਆ, ਉਹਦੇ ਵਿੱਚ ਕਲੀਅਰਲੀ ਉਹਨਾਂ ਨੇ ਲੈਟਰਸ ਜਿਹੜੇ ਆ ਪਾ ਦਿੱਤੇ ਆ ਜਿਹੜੇ C D L
ਜੇ ਉਹ ਲੈਟਰ ਮੈਂ ਭੇਜੇ ਵੀ ਆ ਰਾਜਕਨਵੀਰ ਸਿੰਘ, ਜੇ ਤੁਸੀਂ ਦਿਖਾ ਸਕਦੇ ਹੋ ਉੱਤੇ ਤਾਂ ਦਿਖਾ ਵੀ ਦਿਓ।
ਹਾਂ, ਸਾਨੂੰ ਮੈਨੂੰ ਵੀ ਲੈਟਰ ਆਇਆ ਹੈਗਾ ਜਿਹਦੇ ਵਿੱਚ ਕਿ ਕਲੀਅਰਲੀ ਕਿਹਾ ਗਿਆ ਕਿ ਤੁਹਾਡਾ ਤੁਹਾਨੂੰ ਦਸ ਅਕਤੂਬਰ ਰਾਤ ਬਾਰਾਂ ਵੱਜ ਕੇ ਇੱਕ ਮਿੰਟ ਤੱਕ ਤੁਹਾਨੂੰ ਜਿਹੜਾ ਆ ਆਪਣਾ ਲਾਇਸੈਂਸ ਆ ਉਹ ਲੈ ਕੇ ਤੇ ਡੀਐਮਵੀ ਆਓ। ਤੇ ਉਸ ਤੋਂ ਬਾਅਦ ਹੁਣ ਕਈ ਲੋਕਾਂ ਦੀ ਇਹ ਵੀ ਕਾਲ ਆਈ ਹੈਗੀ ਆ, ਕਈ ਲਿਸਨਰਸ ਦੀ, ਕਿ ਉਹਨਾਂ ਨੇ ਲਾਇਸੈਂਸ ਸਾਡੇ ਰੱਖ ਲਏ ਹੈਗੇ ਆ, ਸਾਨੂੰ ਵਾਪਸ ਨਹੀਂ ਦਿੱਤਾ ਹੈਗਾ, ਠੀਕ ਹੈ ਨਾ?
ਹਾਂਜੀ। ਹੂੰ।
ਤੇ ਕਈ ਲਿਸਨਰਸ ਜਿਹੜੇ ਆ ਉਹ ਇਹ ਵੀ ਕਹਿ ਰਹੇ ਆ ਕਿ you know ਅਸੀਂ ਡਰਦੇ ਨਹੀਂ ਜਾ ਰਹੇ, ਕਈਆਂ ਦਾ ਐਕਸਪਾਇਰਡ ਵੀ ਨਹੀਂ ਸੀਗਾ, ਉਹਨਾਂ ਦਾ ਵੀ ਰੱਖ ਲਿਆ। ਇਹ ਤਾਂ ਵਾਸ਼ਿੰਗਟਨ ਦੀ ਖਬਰ ਹੈ। ਜਿਹੜੀ ਹੈਗੀ ਕੈਲੀਫੋਰਨੀਆ, ਕੈਲੀਫੋਰਨੀਆ ਦੇ ਵਿੱਚ ਜਿੱਥੋਂ ਤੱਕ ਅਸੀਂ ਅਜੇ ਤੱਕ ਸਮਝ ਪਾਏ ਆ ਜਾਂ ਜਿੱਥੋਂ ਤੱਕ ਅਸੀਂ ਰਿਸਰਚ ਕੀਤੀ ਆ, ਉਹਦੇ ਹਿਸਾਬ ਦੇ ਨਾਲ ਇਹ ਆ ਕਿ ਕੈਲੀਫੋਰਨੀਆ ਨੇ ਜਿਹੜੇ ਨਵੇਂ ਨਾਨ ਡੋਮਿਸਾਈਲ ਲਾਇਸੈਂਸ ਆ ਉਹ ਇਸ਼ੂ ਕਰਨੇ ਬੰਦ ਕਰਤੇ ਆ ਪਹਿਲਾ ਜਿਹੜਾ ਆ। ਸੋ ਜੇ ਜੇ ਕਿਸੇ ਨੇ ਵੀ ਕੋਈ ਰਿਟਨ ਪੇਪਰ ਦਿੱਤਾ ਹੈਗਾ ਜਾਂ ਕੋਈ ਵੀ ਕੀਤਾ ਹੈਗਾ, ਉਹਨਾਂ ਦਾ ਲਾਇਸੈਂਸ ਜਿਹੜਾ ਆ ਉਹਨਾਂ ਪੇਪਰ ਵਰਕ ਤੇ ਹੁਣ ਪ੍ਰੋਸੀਡ ਨਹੀਂ ਹੋਊਗਾ। ਇਹ ਫਸਟ ਹੈਗੀ ਆ। ਸੈਕੰਡ ਹੈਗੀ ਆ ਕਿ ਜਿਨ੍ਹਾਂ ਦੇ ਲਾਇਸੈਂਸ, ਜਿਹੜੇ ਲਾਇਸੈਂਸ ਹੈਗੇ ਆ, ਜੇ ਕਿਸੇ ਕੋਲ ਲਾਇਸੈਂਸ ਹੈਗਾ ਜਿਹੜਾ ਕਿ ਉਹਨਾਂ ਦੇ ਵਰਕ ਪਰਮਿਟ ਤੋਂ ਬਾਅਦ ਐਕਸਪਾਇਰ ਹੁੰਦਾ, ਠੀਕ ਹੈ ਜੀ।
ਹੂੰ ਹੂੰ ਹੂੰ।
ਸੋ ਇਹ ਇਹ ਧਿਆਨ ਰੱਖਿਓ, ਵਰਕ ਪਰਮਿਟ ਤੁਹਾਡਾ ਮੰਨ ਲਓ ਜੀ ਜਨਵਰੀ ਛੱਬੀ ਦੇ ਵਿੱਚ ਐਕਸਪਾਇਰ ਹੁੰਦਾ ਤੇ ਤੁਹਾਡਾ ਜਿਹੜਾ ਲਾਇਸੈਂਸ ਆ ਉਹ ਦਸੰਬਰ ਛੱਬੀ ਚ ਐਕਸਪਾਇਰ ਹੁੰਦਾ, ਉਹ ਲਾਇਸੈਂਸ ਜਿਹੜੇ ਆ ਉਹ ਆਡਿਟ ਦੇ ਵਿੱਚ ਪੱਚੀ ਪਰਸੈਂਟ ਲਾਇਸੈਂਸ ਜਿਹੜੇ ਕਹੇ ਗਏ ਆ ਕਿ ਜਿਹੜੇ ਲਾਇਸੈਂਸ ਗਲਤ ਇਸ਼ੂ ਹੋਏ ਹੈਗੇ ਆ। ਸੋ ਆਡਿਟ ਦੇ ਵਿੱਚ ਤੁਸੀਂ ਸੁਣਿਆ ਹੋਣਾ ਡਫੀ ਹੁਣਾਂ ਦੀ ਜਿਹੜੀ ਸੀਗੀ ਪ੍ਰੈਸ ਕਾਨਫਰੰਸ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਕੈਲੀਫੋਰਨੀਆ ਦੇ ਵਿੱਚ ਪੱਚੀ ਪਰਸੈਂਟ ਲਾਇਸੈਂਸ ਜਿਹੜੇ ਆ ਉਹ ਟੋਟਲੀ ਰੋਂਗ ਇਸ਼ੂ ਹੋਏ ਆ। ਸੋ ਉਹ ਜਿਹੜੇ ਲਾਇਸੈਂਸ ਆ ਜਿਹੜੇ ਕਿ ਤੁਹਾਡੇ ਵਰਕ ਪਰਮਿਟ ਤੋਂ ਬਾਅਦ ਐਕਸਪਾਇਰ ਹੁੰਦੇ ਆ, ਉਹਨਾਂ ਦੀ ਹੈਗੀ ਆ ਆ ਮਤਲਬ ਕਿ ਉਹਨਾਂ ਦੇ ਉੱਤੇ ਜਿਹੜੀ ਨਜ਼ਰ ਪਹਿਲੀ ਆ ਉਹ ਹੋ ਸਕਦਾ ਕੈਂਸਲ ਕੀਤੇ ਜਾਣਗੇ ਪਹਿਲਾਂ। ਉਸ ਤੋਂ ਬਾਅਦ ਜਿਹੜਾ ਵਾਰੀ ਆ ਉਹ ਆਉਂਦੀ ਆ ਕਿ ਜਿਨ੍ਹਾਂ ਦੇ ਡਰਾਈਵਰ ਲਾਇਸੈਂਸ ਇਸ਼ੂ ਹੋਏ ਆ ਔਰ ਉਹਨਾਂ ਦੇ ਨਾਲ ਵਰਕ ਪਰਮਿਟ ਵੈਲਿਡ ਹੈਗੇ ਆ, ਉਹਨਾਂ ਦੀ ਜਦੋਂ ਰੀਨਿਊਅਲ ਡੇਟ ਆਉਂਦੀ ਆ, ਉਹ ਰੀਨਿਊਅਲ ਡੇਟ ਦੇ ਉੱਤੇ ਉਹ ਲਾਇਸੈਂਸ ਦੁਬਾਰਾ ਰੀਨਿਊ ਨਹੀਂ ਕੀਤੇ ਜਾਣਗੇ ਅਨਲੈਸ ਅੰਟਿਲ ਉਹਨਾਂ ਕੋਲ ਸਾਰੇ ਪੇਪਰ ਹੋਣਗੇ।
ਹੂੰ ਹੂੰ।
ਸੋ ਇਹ ਤਿੰਨ ਸਟੈਪ ਦੇ ਵਿੱਚ ਹੋ ਰਿਹਾ ਹੈਗਾ।
ਇਹਦੇ ਵਿੱਚ ਕੱਲ ਜਿਹੜੀ ਮੈਂ ਕਾਲਸ ਵਗੈਰਾ ਕੀਤੀਆਂ, ਉਹਦੇ ਵਿੱਚ ਪਤਾ ਲੱਗਾ ਕਿ it will about take two years to get this straight up, ਠੀਕ ਹੈ?
ਅੱਛਾ।
ਜੋ ਵੀ ਪਾਈਪਲਾਈਨ ਦੇ ਵਿੱਚ ਹੁਣ ਦੋ ਲੱਖ ਲਾਇਸੈਂਸ ਹੈ, ਹੁਣ ਦੋ ਲੱਖ ਲਾਇਸੈਂਸ ਇੱਦਾਂ ਹੈ ਨਹੀਂ ਵੀ ਆਪਾਂ ਪਾੜ ਕੇ ਸਿੱਟ ਦਿੱਤੇ ਆ ਉਹਨਾਂ ਨੇ, ਹਨਾ? ਸਟੇਟਸ ਨੂੰ ਵੀ it is going to take, ਕਿਉਂਕਿ ਸਟੇਟਸ ਨੂੰ ਕਿਹਾ ਗਿਆ ਕਿ ਆਡਿਟ ਕਰੋ, ਆਡਿਟ ਕਰਕੇ, ਆਡਿਟ ਕਰਨ ਤੋਂ ਬਾਅਦ ਵੈਰੀਫਾਈ ਕਰੋ, ਵੈਰੀਫਾਈ ਕਰਨ ਤੋਂ ਬਾਅਦ ਜਿਹੜੇ ਅਨਆਥੋਰਾਈਜ਼ ਇਸ਼ੂ ਹੋਇਆ ਉਹ ਕੈਨਸਲ ਕਰੋ, ਜਿਹੜੇ ਰੀਨਿਊਅਲ ਤੇ ਆਉਂਦੇ ਆ ਉਹਨਾਂ ਦਾ ਪੇਪਰ ਚੈੱਕ ਕਰਕੇ ਦੁਬਾਰਾ ਰੀਨਿਊ ਕਰ ਦਿਓ ਜੇ ਪੇਪਰ ਹੈਗਾ, ਠੀਕ ਹੈ?
ਯਾ ਹੂੰ, ਹੂੰ, ਹੂੰ।
ਸੋ ਇਹਦੇ ਵਿੱਚ ਹੁਣ ਵੱਡੀ ਪ੍ਰੋਬਲਮ ਕੀ ਆ ਰਹੀ ਹੈ ਕਿ ਜਦੋਂ ਇਹੋ ਹੀ ਲਾਇਸੈਂਸ ਜਿਹੜਾ ਕਿ ਕੈਲੀਫੋਰਨੀਆ ਵੈਲਿਡ ਦੱਸ ਰਹੀ ਆ, ਉਹ ਕਹਿੰਦੀ ਆ ਕਿ ਰੀਨਿਊਅਲ ਮੇਰਾ ਉਨੱਤੀ ਦੇ ਵਿੱਚ ਹੋਣਾ ਹੈਗਾ, ਮੁੰਡੇ ਕਹਿੰਦੇ ਆ। ਹੁਣ ਉਹੋ ਹੀ ਲਾਇਸੈਂਸ ਜਦੋਂ ਸਟੇਟ ਆਫ ਕੈਲੀਫੋਰਨੀਆ ਤੋਂ ਬਾਹਰ ਜਾਂਦਾ ਆ, ਉਹੋ ਹੀ ਜਦੋਂ ਡਰਾਈਵਰ ਸਟੇਟ ਆਫ ਕੈਲੀਫੋਰਨੀਆ ਤੋਂ ਬਾਹਰ ਜਾਂਦਾ ਹੈ ਤੇ ਬਾਹਰਲੀਆਂ ਸਟੇਟਸ ਉਹਨੂੰ ਕਿੱਦਾਂ ਲੈਂਦੇ ਆ, ਉਹ ਪ੍ਰੋਬਲਮ ਹੈਗੀ ਵੱਡੀ।
ਜੀ।
ਸੋ ਕੈਲੀਫੋਰਨੀਆ ਦੇ ਜਿਹੜੇ ਲਾਇਸੈਂਸ ਹੈਗੇ ਆ, ਉਹਨਾਂ ਨੂੰ ਬਾਹਰਲੀਆਂ ਸਟੇਟਸ ਦੇ ਵਿੱਚ ਕਿਵੇਂ ਲਿਆ ਜਾਂਦਾ, ਕਿਵੇਂ ਰਿਐਕਟ ਕੀਤਾ ਜਾਂਦਾ। ਹੁਣ ਇੱਥੇ ਆਪਾਂ ਸਿੰਪਲ ਜਿਹਾ ਇੱਕ ਪੁਰਾਣੀ ਆਪਾਂ ਬਹੁਤ ਚਿਰ ਤੋਂ ਗੱਲ ਕਰਦੇ ਆ ਰਹੇ ਹਾਂ, ਮੈਂ ਜੇ ਮੈਂ ਇੱਕ ਐਗਜ਼ਾਮਪਲ ਦਿੰਦਾ ਨਾ, ਜਿੱਦਾਂ ਕਾਰਬ ਸੀਗਾ, ਕਾਰਬ ਦੇ ਵਿੱਚ ਜਿਹੜੇ ਟਰੱਕ ਸੀਗੇ ਬਾਹਰਲੀਆਂ ਸਟੇਟਾਂ ਤੋਂ ਕੰਪਲਾਇੰਟ, ਉਹਨਾਂ ਦੀ ਸਟੇਟ 'ਚ ਕੰਪਲਾਇੰਟ ਟਰੱਕ ਆ, ਸਭ ਕੁਝ ਠੀਕ ਆ, ਪਰ ਜਦੋਂ ਕੈਲੀਫੋਰਨੀਆ 'ਚ ਆਉਂਦਾ ਸੀ, ਕੈਲੀਫੋਰਨੀਆ ਵਾਲੇ ਉੱਤੇ ਟਿਕਟ ਜੜ ਦਿੰਦੇ ਸੀ। ਕੈਲੀਫੋਰਨੀਆ ਵਾਲੇ ਕਹਿੰਦੇ ਤੁਹਾਨੂੰ ਲੰਘਣ ਨਹੀਂ ਦੇਣਾ, ਤੁਹਾਨੂੰ ਆਹ ਨਹੀਂ ਕਰਨ ਦੇਣਾ, ਉਹ ਨਹੀਂ ਕਰਨ ਦੇਣਾ। ਹੁਣ ਉਲਟ ਜਿਹੜਾ ਕੰਮ ਚੱਲ ਪਿਆ ਕਿ ਕੈਲੀਫੋਰਨੀਆ ਦਾ ਡਰਾਈਵਰ ਜਦੋਂ ਬਾਹਰ ਜਾਂਦਾ ਆ ਤੇ ਉੱਥੋਂ ਦੀ ਸਟੇਟ ਵਾਲੇ ਕਹਿੰਦੇ ਵੈਲਿਡ ਲਾਇਸੈਂਸਿੰਗ ਆ, ਅਸੀਂ ਤੈਨੂੰ ਅਰੈਸਟ ਕਰ ਲੈਣਾ ਹੈ। ਸੋ ਇਹ ਸਿਚੁਏਸ਼ਨ ਜਿਹੜੀ ਇਸ ਵੇਲੇ ਕਲੀਅਰਲੀ ਚੱਲ ਰਹੀ ਆ। ਇਸ ਤੋਂ ਗਾਂਹ ਜਿਹੜੀ ਚੀਜ਼ ਹੋਣੀ ਆ, ਉਹ ਲਾਇਸੈਂਸ ਦੇ ਬਾਰੇ ਤੇ ਅਜੇ ਕਲੀਅਰ ਨਹੀਂ ਹੈਗੀ।
ਹੂੰ, ਜੀ।
ਸੋ ਸਰੋਤਿਓ
ਇੱਕ ਜੀ, ਜੀ ਹਰਜੋਤ ਸਿੰਘ ਜੀ।
ਜੀ, ਸੋ ਸਰੋਤਿਓ, ਜੇ ਤੁਹਾਡੇ ਨਾਲ ਵੀ ਕਿਸੇ ਤਰ੍ਹਾਂ ਦੀ ਇੱਦਾਂ ਦੀ ਘਟਨਾ ਵਾਪਰੀ ਹੈਗੀ, ਚਾਹੇ ਉਹ ਕੈਲੀਫੋਰਨੀਆ, ਵਾਸ਼ਿੰਗਟਨ ਜਾਂ ਹੋਰ ਸਟੇਟ ਦੇ ਵਿੱਚ, ਤੇ ਤੁਸੀਂ ਕਾਲ ਕਰਕੇ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ ਤੇ, ਕਿਉਂਕਿ ਲਾਈਵ ਸ਼ੋਅ ਚੱਲ ਰਿਹਾ, ਇਹ ਦਸ ਵਜੇ ਦੀ ਚੱਲਣਾ ਆ, ਆਪਣੇ ਵਿਚਾਰ ਸਾਂਝੇ ਕਰ ਸਕਦੇ ਆ ਤਾਂ ਕਿ ਹੋਰ ਜਿਹੜੇ ਆਪਣੇ ਭੈਣ ਭਰਾ ਆ ਉਹਨਾਂ ਨੂੰ ਵੀ ਪਤਾ ਲੱਗ ਸਕੇ, ਕਿਉਂਕਿ ਬਹੁਤ ਸਾਰੇ YouTube, Facebook, Instagram ਤੇ ਐਵੇਂ ਕਈ ਜੱਬਲੀਆਂ ਮਾਰੀ ਜਾਂਦੇ, ਕੋਈ ਆਪਣਾ ਹੀ ਮਾਰੀ ਜਾਂਦਾ ਵੀ ਆਹ ਹੋ ਰਿਹਾ, ਆਹ ਹੋ ਰਿਹਾ। ਸੋ ਤਾਂ ਕਿ ਜਿਹੜੀ ਰਿਐਲਿਟੀ ਦਾ ਪਤਾ ਲੱਗ ਸਕੇ। ਵਾਸ਼ਿੰਗਟਨ ਸਟੇਟ ਦਾ ਜਿਹੜਾ ਲੈਟਰ ਆ ਤੁਸੀਂ ਦੇਖ ਲਿਆ, ਆਪਾਂ ਤੁਹਾਨੂੰ ਦਿਖਾ ਦਿੱਤਾ, ਤੇ ਕਿਉਂਕਿ ਸਾਨੂੰ ਉੱਥੋਂ ਡਰਾਈਵਰਸ ਨੇ ਭੇਜੇ ਭੇਜਿਆ।
ਹਾਂ, ਇੱਕ ਵਾਰੀ ਫੇਰ ਆਪਾਂ ਅ, ਹਰਜੋਤ ਜੀ, ਰਮਨ ਜੀ, ਆਪਾਂ ਜਿਹੜਾ ਇਹ ਅ, ਦਿਖਾ ਦਿੰਦੇ ਆ ਵੀ ਅ, ਕਿਸ ਤਰੀਕੇ ਦੇ ਨਾਲ ਜਿਹੜੀ ਇਹ ਸਿਚੁਏਸ਼ਨ ਇਸ ਦੇ ਵਿੱਚ ਜਿਹੜੀ ਉਹ ਚੱਲ ਰਹੀ ਹੈਗੀ ਆ। ਅ, ਉਹਨਾਂ ਨੇ ਜਿੱਦਾਂ ਦੱਸਿਆ, ਦੇਖੋ ਚਿੱਠੀ ਲਿਖੀ ਗਈ ਹੈਗੀ ਬਾਈ ਸਤੰਬਰ ਦੀ ਇਹਨਾਂ ਨੇ ਘੱਲੀ ਹੋਈ ਆ। ਸੋ ਇੱਥੋਂ ਇਹ, ਇਹ, ਇਹ ਵੀ ਚੀਜ਼ ਜਿਹੜੀ ਉਹ ਕਲੀਅਰ ਹੁੰਦੀ ਆ। ਬਾਈ ਤਰੀਕ ਨੂੰ ਇਹਨਾਂ ਨੇ ਚਿੱਠੀ ਜਿਹੜੀ ਆ ਵਾਸ਼ਿੰਗਟਨ ਨੇ, ਦੇਖੋ ਪਹਿਲਾਂ ਹੀ ਅੱਜ ਜਿਹੜੀ ਮੈਨੂੰ ਲੱਗਦਾ ਜਿਹੜੀ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਉਹ ਤੋਂ ਪਹਿਲਾਂ ਦੇ ਹੀ ਘੱਲ ਦਿੱਤੇ ਆ ਇਹਨਾਂ ਨੇ। ਹਾਂ,
ਛੱਬੀ ਨੂੰ ਪ੍ਰੈਸ ਕਾਨਫਰੰਸ ਹੋਈ ਸੀ, ਉਹ ਤੋਂ ਪਹਿਲਾਂ ਦੀ ਹੈ।
ਤੇ ਰਾਜਕਰਨ ਰਾਜਕਰਨ ਜਿਹੜਾ ਆਡਿਟ ਆ, ਉਹ ਤਾਂ ਪਿਛਲੇ ਚਾਰ ਮਹੀਨੇ ਦਾ ਚੱਲ ਰਿਹਾ ਨਾ, so they all the states knew ਕਿ this is yeah
ਪਹਿਲੋਂ ਦੀ ਆ ਇਹ ਚਿੱਠੀ। ਚੱਲ ਰਿਹਾ, ਹਾਂ। ਤੇ ਉਹ ਉਹਨਾਂ ਨੂੰ ਪਤਾ ਹੀ ਸੀਗਾ, obviously ਉਹਨਾਂ ਨੂੰ ਪਤਾ ਹੀ ਸੀਗਾ, ਕਿਉਂਕਿ ਸਟੇਟਸ ਦਾ ਨਾਮ ਵੀ ਉਹਨਾਂ ਨੇ ਉਹਦੇ ਵਿੱਚ ਦੱਸਿਆ ਸੀ। ਸੋ ਹੁਣ ਇਹਦੇ ਵਿੱਚ ਜਿਹੜਾ ਅ, ਰਮਨ ਜੀ, ਹਰਜੋਤ ਜੀ, ਇਹ ਜਿਹੜੀ ਗੱਲ ਆ ਨਾ ਵੀ ਹੁਣ ਪਤਾ ਨਹੀਂ ਵਰਕ ਪਰਮਿਟ ਵਾਲਿਆਂ ਨੂੰ ਮਿਲਣਾ ਕਿ ਨਹੀਂ ਮਿਲਣਾ। ਚਿੱਠੀ ਤੋਂ ਦੇਖ ਕੇ ਲੱਗਦਾ ਵੀ ਵਰਕ ਪਰਮਿਟ ਵਾਲਿਆਂ ਨੂੰ ਮਿਲ ਸਕਦਾ, ਕਿਉਂਕਿ ਜਿਹੜਾ ਇੰਪੋਰਟੈਂਟ ਇਹਨਾਂ ਨੇ ਲਿਖਿਆ ਨਾ ਵੀ bring all current lawful permanent residence or unexpired employment authorization document, ਵੀ ਇਹ ਦੋਨੋਂ ਚੀਜ਼ਾਂ ਦੀ ਮੰਗ ਕੀਤੀ ਵੀ ਜੀ ਜਾਂ ਉਹ ਤੇ ਜਾਂ ਉਹ। ਜਦੋਂ ਤੁਸੀਂ ਡਰਾਈਵਿੰਗ ਲਾਇਸੈਂਸ ਆਫਿਸ ਦੇ ਵਿੱਚ ਜਿਹੜਾ ਉਹ ਜਾਂਦੇ ਆ, ਅਪਰੂਵਡ ਡਾਕੂਮੈਂਟਸ ਉਹਨਾਂ ਦੀ ਵੈਬਸਾਈਟ ਦੇ ਉੱਤੇ ਜਿਹੜੇ ਉਹ ਹੋਣਗੇ, ਉੱਥੋਂ ਤੁਸੀਂ ਜਿਹੜਾ ਉਹ ਦੇਖ ਸਕਦੇ ਆ। ਪਰ ਦਸ ਅਕਤੂਬਰ ਤੱਕ ਦਾ ਉਹਨਾਂ ਨੇ ਅ, ਵਕਤ ਦਿੱਤਾ ਆ ਵੀ ਦਸ ਅਕਤੂਬਰ, ਬੇਸਿਕਲੀ ਨੌਂ ਤੇ ਦਸ ਦੀ ਦਰਮਿਆਨੀ ਰਾਤ, ਨੌਂ ਤਰੀਕ ਦੀ ਜਿਹੜੀ ਰਾਤ ਆ, ਉਦੋਂ ਤੱਕ ਦਾ ਤੁਹਾਡੇ ਕੋਲ ਵਕਤ ਹੈਗਾ ਆ। ਉਦੋਂ ਤੱਕ ਤੁਸੀਂ ਉੱਥੇ ਜਾਓ ਤਾਂ ਜੋ ਤੁਹਾਡਾ ਜਿਹੜਾ C D L ਆ ਉਹ ਵੈਲਿਡ ਉੱਥੇ ਰਹੋ। ਇਹ ਇਹ ਜਿਹੜੀ ਚਿੱਠੀ ਆ ਇਹ ਵਾਸ਼ਿੰਗਟਨ ਦੀ ਆ। ਕੈਲੀਫੋਰਨੀਆ ਦੀ ਅ, ਮੇਰੀ ਕੱਲ ਵੀ ਜਿਹੜੀ ਆ, ਅ, ਰਮਨ ਜੀ, ਤੁਹਾਡੀ ਵੀ ਕਈ ਆਬਵੀਅਸਲੀ ਟਰੱਕਾਂ ਵਾਲਿਆਂ ਨਾਲ ਗੱਲ ਹੋ ਰਹੀ ਹੋਣੀ ਆ, ਅ, ਕੈਲੀਫੋਰਨੀਆ ਹਾਈਵੇ ਪੈਟਰੋਲ ਵਾਲਿਆਂ ਨਾਲ ਜਾਂ ਅ, ਅ, ਜਿਹੜੇ ਹੈਗੇ ਨੇ ਡੀਐਮਵੀ ਵਾਲਿਆਂ ਨਾਲ, ਜਿਹੜੇ ਵੀ ਕੋਈ ਜਾਣਦੇ ਆ ਉਹਨਾਂ ਨਾਲ ਗੱਲ ਹੋ ਰਹੀ ਆ। ਦੱਸਿਆ ਇਹੀ ਜਾ ਰਿਹਾ ਵੀ ਉਹਨਾਂ ਨੇ ਵੀ ਚਿੱਠੀਆਂ ਪਾਉਣੀਆਂ ਸ਼ੁਰੂ ਕਰਤੀਆਂ। ਹੁਣ ਇੱਕ ਦੋ ਵੀਕ ਤੱਕ ਜਿਹੜੀਆਂ ਚਿੱਠੀਆਂ ਮਿਲਣਗੀਆਂ ਲੋਕਾਂ ਨੂੰ, ਉਸ ਹਿਸਾਬ ਦੇ ਨਾਲ ਫਿਰ ਫੈਸਲਾ ਜਿਹੜਾ ਉਹ ਲੈਣਾ ਪੈਣਾ ਆ। ਅ, ਪਰ ਇਹ ਲਾਲਾ ਲਾਲਾ ਕਾਫੀ ਹੋ ਗਈ ਆ। ਅ, ਕੀ ਰਿਪੋਰਟਸ ਆ ਰਹੀਆਂ ਆ ਅ, ਜਿਹੜੇ ਟਰੱਕਿੰਗ ਕੰਪਨੀਆਂ ਵਾਲੇ ਆ, ਹੁਣ ਫਲੀਟ ਵੀ ਖੜਨੇ ਆ ਕਈਆਂ ਦੇ, ਆਬਵੀਅਸਲੀ ਡਰਾਈਵਰ ਜਦੋਂ ਨਹੀਂ ਹੋਣਗੇ, ਅ, ਕੀ ਜਿਹੜੇ ਰਮਨ ਜੀ ਜਿਹੜੇ ਵਰਕ ਪਰਮਿਟ ਵਾਲੇ ਡਰਾਈਵਰ ਸੀਗੇ, ਕੀ ਉਹ ਡਰਾਈਵਰੀ ਛੱਡ ਰਹੇ ਨੇ? ਕੀ ਕੀ ਰਿਪੋਰਟ ਕੀ ਆ ਰਹੀ ਹੈ ਇਸ ਦੇ ਵਿੱਚ?
ਦੇਖੋ ਰਾਜਕਰਨ, ਦੇਰ ਇਹ ਜਸਟ ਇੱਕ ਸਿਰਫ ਡਰਾਈਵਰ ਲਾਇਸੈਂਸ ਦਾ ਇਸ਼ੂ ਨਹੀਂ ਹੈਗਾ, ਠੀਕ ਹੈ ਨਾ?
ਠੀਕ ਹੈ।
ਇਹਦੇ ਨਾਲ ਬਹੁਤ ਕੁਝ ਹੋਰ ਜੁੜਿਆ ਪਿਆ। ਕੱਲ ਜਿਹੜੀ ਇੱਕ ਮੈਂ ਖਬਰ ਅਜੇ ਮੇਰੇ ਕੋਲ ਵੈਰੀਫਾਈਡ ਨਹੀਂ ਗੀ, okay, so this is not a verified news yet, but news ਹੈਗੀ ਆ ਕਿ ਜਿਹੜੇ ਨਾਨ ਡੋਮਿਸਾਈਲ ਲਾਇਸੈਂਸ ਹੈਗੇ ਆ, ਜੇ ਉਹ ਕਿਸੇ ਕੰਪਨੀ 'ਚ ਕੰਮ ਕਰਦੇ ਹੈਗੇ ਆ ਤੇ ਉਸ ਕੰਪਨੀ ਦੀ ਇੰਸ਼ੋਰੈਂਸ ਕੰਪਨੀ ਨੇ ਨਾਨ ਡੋਮਿਸਾਈਲ ਲਾਇਸੈਂਸ ਨੂੰ ਐਡ ਕਰਨਾ ਮਨਾ ਕਰਤਾ ਆ, ਠੀਕ ਆ। ਇਹ ਹੁਣ ਹਰਜੋਤ ਭਾਜੀ ਥੋੜ੍ਹਾ ਜਿਹਾ ਇਹਦੇ ਪਿੱਛੇ ਰਿਸਰਚ ਕਰ ਸਕਦੇ ਆ ਕਿ ਕੀ ਇਹ ਸੱਚ ਹੈ ਕਿ ਝੂਠ ਆ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਨਾਨ ਡੋਮਿਸਾਈਲ ਲਾਇਸੈਂਸ ਵਾਲੇ ਟਰੱਕਿੰਗ ਕੰਪਨੀ ਚਲਾ ਰਹੇ ਹੈਗੇ ਆ, ਉਹਨਾਂ ਦੀ ਟਰੱਕਿੰਗ ਕੰਪਨੀ ਜੇ ਉਹਨਾਂ ਦੇ ਨਾਨ ਡੋਮਿਸਾਈਲ ਲਾਇਸੈਂਸ ਦੇ ਨਾਲ ਅਟੈਚ ਹੈਗੀ ਆ ਤੇ ਉਹਨਾਂ ਦੇ ਨਾਂ ਤੇ ਆ, ਉਹ ਵੀ ਟਰੱਕਿੰਗ ਕੰਪਨੀਆਂ ਜਿਹੜੀਆਂ, ਉਹ ਵੀ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਹੈਗੀਆਂ, ਉਹ ਕੁਐਸਚਨ ਉਠਾ ਰਹੀਆਂ ਹੈਗੀਆਂ। ਕਈ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਕਿ ਐਕਸੈਪਟ ਕਰਦੀਆਂ ਕਿ ਤੁਹਾਡਾ ਲਾਇਸੈਂਸ ਨਾਲ C D L ਹੋਣਾ ਜ਼ਰੂਰੀ ਆ। ਕਾਫੀ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਕਹਿੰਦੀਆਂ ਕਿ ਤੁਹਾਡਾ C D L licence ਹੋਣਾ ਜ਼ਰੂਰੀ ਨਹੀਂਗਾ। ਸੋ ਇਸ ਮਾਮਲੇ ਦੇ ਵਿੱਚ ਮੇਰੀ ਜਿਹੜੀ ਇੰਸ਼ੋਰੈਂਸ ਬ੍ਰੋਕਰਸ ਦੇ ਨਾਲ ਗੱਲ ਹੋਈ ਆ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਕੰਪਨੀ ਨੂੰ ਤੁਹਾਡਾ ਲਾਇਸੈਂਸ ਕੈਂਸਲ ਹੋਇਆ ਨਹੀਂ ਦਿਖਣਾ ਚਾਹੀਦਾ, ਠੀਕ ਹੈ। ਜੇ ਤੁਸੀਂ ਖੁਦ ਜਾ ਕੇ ਲਾਇਸੈਂਸ ਆਪਣਾ ਸਰੈਂਡਰ ਕਰ ਦਿੰਦੇ ਆ ਤੇ ਆਪਣਾ ਕਲਾਸ ਸੀ ਲਾਇਸੈਂਸ ਲੈ ਕੇ ਆ ਜਾਂਦੇ ਆ, ਤੇ ਬਹੁਤ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਕਲਾਸ ਸੀ ਲਾਇਸੈਂਸ ਵਾਲੇ ਓਨਰਸ ਨੂੰ ਟਰੱਕਿੰਗ ਕੰਪਨੀ ਚਲਾਉਣ ਦੀ ਇਜਾਜ਼ਤ ਦਿੰਦੀਆਂ ਔਰ ਇੰਸ਼ੋਰੈਂਸ ਦੇ ਦਿੰਦੀਆਂ।
ਅੱਛਾ।
ਆ ਇਹ ਇੱਕ ਜਿਹੜੀ ਸਿਚੁਏਸ਼ਨ ਹੈਗੀ ਆ। ਉਸ ਤੋਂ ਬਾਅਦ ਨਾਨ ਡੋਮਿਸਾਈਲ ਲਾਇਸੈਂਸ ਜਿਹੜਾ ਆ, ਉਹਦੀ ਸਿਚੁਏਸ਼ਨ ਆ ਰਹੀ ਆ ਬੈਂਕ ਲੋਨਸ ਦੇ ਨਾਲ, ਜਿਹੜੇ ਟਰੱਕਾਂ ਦੇ ਲੋਨ ਹੈ ਜਿਨ੍ਹਾਂ ਦੇ ਕੋਲ ਕੰਪਨੀਆਂ ਹੈਗੀਆਂ। ਸੋ ਉਹਨਾਂ ਦੀ ਸਿਚੁਏਸ਼ਨ ਇਹ ਆ ਰਹੀ ਆ ਕਿ ਬੈਂਕ ਵੀ ਟਾਈਡ ਅਪ ਲੋਨ ਆ ਤੁਹਾਡੇ ਟਰੱਕ ਦੇ ਨਾਲ ਤੇ ਤੁਹਾਡੇ ਲਾਇਸੈਂਸ ਦੇ ਨਾਲ, ਕਿਉਂਕਿ ਤੁਹਾਡੀ ਆਮਦਨ ਦੇ ਉੱਤੇ ਤੁਹਾਡਾ ਲੋਨ ਜਿਹੜਾ ਹੋਇਆ ਹੈਗਾ। ਜੇ ਤੁਹਾਡੇ ਕੋਲ C D L ਨਹੀਂ ਰਿਹਾ, ਤੁਹਾਡੀ ਆਮਦਨ ਕਿੱਥੇ ਜਾਊਗੀ? ਸੋ ਇਸ ਕਰਕੇ ਬੈਂਕਸ ਵੀ ਕੁਐਸਚਨ ਮਾਰਕ ਜਿਹੜੇ ਚੱਕਣ ਲੱਗ ਗਏ ਆ। ਐਂਡ ਇਸ ਤੋਂ ਬਾਅਦ ਜਿਹੜਾ ਘਰਾਂ ਦੇ ਲੋਨ ਆ, ਉਹਦੇ ਵਿੱਚ ਵੀ ਜਿਹੜਾ C D L, ਤੁਹਾਡੀ ਜੌਬ, ਉਹ ਸਾਰਾ ਕੁਝ ਕੋਲੈਟਰਲ ਦੇ ਤੌਰ ਤੇ ਹੁੰਦਾ ਕਿ ਤੁਸੀਂ ਇਹਨੂੰ ਯੂਜ਼ ਕਰਕੇ ਘਰ ਲਿਆ ਹੈਗਾ। ਸੋ ਉੱਥੇ ਵੀ ਜਿਹੜੀ ਚੀਜ਼ ਆ, ਇਹ ਇਫੈਕਟ ਕਰੂਗੀ, ਕਰਨ ਜਾ ਰਹੀ ਆ। ਸੋ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਇੱਕ ਲਾਇਸੈਂਸ ਦੇ ਨਾਲ ਰਿਪਲ ਇਫੈਕਟ ਜਿਹੜਾ all the way back to ਹੈਗਾ, ਇਹ ਚੀਜ਼ ਜਿਹੜੀ ਆ ਇਹ ਸਾਰੇ ਪਾਸੇ ਇਫੈਕਟ ਹੋ ਰਿਹਾ ਔਰ ਹੋਊਗਾ। ਪਰ ਕਿੱਥੋਂ ਤੱਕ ਕਿਹੜੇ ਬੈਂਕ, ਕਿਹੜੀਆਂ ਇੰਸ਼ੋਰੈਂਸ ਕੰਪਨੀਆਂ ਕਿੱਥੋਂ ਤੱਕ ਇਹਨੂੰ ਪਰਸਿਊ ਕਰਦੀਆਂ, ਨਹੀਂ ਕਰਦੀਆਂ, ਇਹ ਆਉਣ ਵਾਲਾ ਸਮਾਂ ਦੱਸ ਸਕਦਾ। ਪਰ ਇੰਪਲੀਕੇਸ਼ਨ ਜਿਹੜੀਆਂ ਇਹ ਆਉਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਟਰੱਕਿੰਗ ਕੰਪਨੀਆਂ ਜਿਹੜੇ ਆਪਣੇ ਨਾਨ C D L ਹੈਗੇ ਆ, ਆਪਣੇ ਸੌਰੀ ਨਾਨ ਡੋਮਿਸਾਈਲ C D L ਹੈਗੇ ਆ, ਉਹਨਾਂ ਦੀਆਂ ਕਾਲਸ ਵੀ ਆਈਆਂ ਹੈਗੀਆਂ, ਕਈਆਂ ਨੂੰ ਇੰਸ਼ੋਰੈਂਸ ਦੀਆਂ ਕਾਲਸ ਵੀ ਆ ਰਹੀਆਂ, ਕਈਆਂ ਨੂੰ ਬੈਂਕ ਦੀਆਂ ਕਾਲਸ ਵੀ ਆ ਰਹੀਆਂ ਹੈਗੀਆਂ। ਸੋ ਇਹ ਜਿਹੜੀ ਸਿਚੁਏਸ਼ਨ ਹੈਗੀ ਆ, ਇਹ actually gonna go really bad, but ਆਪਾਂ ਨੂੰ ਹਾਂ, ਆਪਾਂ ਨੂੰ ਸਿਰਫ ਇਹ ਚੀਜ਼ ਸੋਚਣੀ ਚਾਹੀਦੀ ਆ, ਅਸੀਂ ਇੱਥੇ ਕੋਈ ਇੱਦਾਂ ਦੀ ਨਿਊਜ਼ ਫੈਲਾ ਕੇ ਜਾਂ ਇੱਦਾਂ ਦਾ ਗੱਲ ਕਰਕੇ ਅਸੀਂ ਕੋਈ ਗਲਤ ਮੈਸੇਜ ਨਹੀਂ ਫੈਲਾਉਣਾ ਚਾਹੁੰਦੇ।
ਸਪਾਇਰਲ ਇਫੈਕਟ ਹੋਊਗਾ।
ਅਸੀਂ ਸਿਰਫ ਤੁਹਾਨੂੰ ਅਗਾਹ ਕਰ ਰਹੇ ਹਾਂ ਕਿ these things can happen, you can prepare yourself. ਆਪਣੇ ਆਪ ਨੂੰ ਪ੍ਰਿਪੇਅਰ ਕਰੋ, don't be panic. Panic ਹੋ ਕੇ ਕੋਈ ਗੱਲ ਨਾ ਕਰੋ, ਪੈਨਿਕ ਹੋ ਕੇ ਕੋਈ ਸਟੈਪ ਨਾ ਚੱਕੋ ਔਰ ਕੋਈ ਵੀ ਐਸੀ ਚੀਜ਼ ਨਾ ਕਰੋ ਜਿਹੜੀ ਕਿ ਅੱਗੇ ਤੁਹਾਨੂੰ ਕਾਨੂੰਨ ਦੇ ਸ਼ਿਕੰਜੇ 'ਚ ਫਸਾ ਦੇਵੇ, ਕਿਉਂਕਿ ਅੱਗੇ ਹੀ ਕਈ ਚੀਜ਼ਾਂ ਗਲਤ ਹੋਈਆਂ ਹੁੰਦੀਆਂ, ਉਸ ਤੋਂ ਬਾਅਦ ਬੰਦਾ ਕਈ ਡਿਸੀਜਨ ਗਲਤ ਲੈ ਕੇ ਕੋਈ ਗਲਤ ਕੰਮ ਕਰ ਲੈਂਦਾ ਤੇ ਉਹ ਹੋਰ ਗਾਂਹ ਦੀ ਗਾਂਹ ਫਸਦਾ ਤੁਰਿਆ ਜਾਂਦਾ। ਸੋ ਇਸ ਕਰਕੇ ਤੁਸੀਂ ਜਿਹੜਾ ਵੀ ਕੋਈ ਸਟੈਪ ਲੈਣਾ ਹੈ, ਜੋ ਵੀ ਬਹੁਤ ਹੌਸਲੇ ਨਾਲ, ਧਿਆਨ ਨਾਲ ਸਟੈਪ ਲੈਣਾ ਹੈਗਾ। ਅਸੀਂ ਬੜੇ ਚਿਰ ਤੋਂ ਇਹ ਚੀਜ਼ਾਂ ਤੋਂ ਅਗਾਹ ਕਰਦੇ ਆ ਰਹੇ ਸੀਗੇ ਔਰ ਖਾਸ ਕਰਕੇ ਅੱਜ ਦੀ ਤਰੀਕ ਦੇ ਵਿੱਚ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਜੇ ਤੁਹਾਡਾ ਸਟੇਟਸ ਇੱਥੇ ਪਰਮਾਨੈਂਟ ਨਹੀਂ ਹੈਗਾ, ਉਸ ਤੋਂ ਪਹਿਲਾਂ ਕੋਈ ਵੀ ਇਨਵੈਸਟਮੈਂਟ ਕਰਨ ਲੱਗੇ, ਕੋਈ ਵੀ ਪਰਮਾਨੈਂਟ ਇੱਦਾਂ ਦੀ ਚੀਜ਼ ਲੈਣ ਲੱਗੇ, ਸੌ ਵਾਰੀ ਸੋਚੋ, ਕਿਉਂਕਿ ਜਿੰਨਾ ਚਿਰ ਤੁਹਾਡਾ ਸਟੇਟਸ ਪਰਮਾਨੈਂਟ ਨਹੀਂ ਹੈਗਾ, ਤੁਹਾਡੇ ਕੋਲ ਇਹ ਚੀਜ਼ਾਂ ਜਿਹੜੀਆਂ ਇਹ ਕਿਸੇ ਵੀ ਟਾਈਮ ਜਾ ਸਕਦੀਆਂ। ਸੋ ਪਲੀਜ਼ ਹੁਣ ਇਹੋ ਹੀ ਆ ਕਿ ਜੇ ਤੁਹਾਡੀ ਕੰਪਨੀ ਬਚ ਜਾਂਦੀ ਆ, ਨਾਨ ਡੋਮਿਸਾਈਲ ਲਾਇਸੈਂਸ ਵਾਲੇ ਦੀ ਕੰਪਨੀ ਇੰਸ਼ੋਰੈਂਸ ਵੀ ਲੈ ਲੈਂਦੀ ਆ, ਟਰੱਕ ਵੀ ਉਹਦੇ ਚੱਲ ਚੱਲ ਪਏ, ਪਰ ਹੁਣ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਆਪਣੇ ਆਪ ਨੂੰ ਕੰਪਲਾਇੰਟ ਕਰ ਲਓ, ਆਪਣੀ ਕੰਪਨੀ ਨੂੰ ਸਿੱਧਾ ਕਰ ਲਓ, ਡਰਾਈਵਰ ਨੂੰ ਸਿੱਧਾ ਕਰ ਲਓ, ਆਪਣੀਆਂ ਈ ਐਲ ਡੀਜ਼। ਔਰ ਰਾਜਕਿਰਨ, ਇੱਥੇ ਹੀ ਮੈਂ ਗੱਲ ਦੱਸ ਦਿਆਂ, ਆਫਟਰ ਕੁਛ ਘੰਟਿਆਂ ਬਾਅਦ ਹੀ ਜਦੋਂ ਇਹ ਐਲਾਨ ਹੋਇਆ ਫਰਾਈਡੇ ਨੂੰ, ਉਸ ਤੋਂ ਬਾਅਦ F M C S A ਦੇ ਅਫੀਸ਼ੀਅਲਸ ਜਿਹੜੇ ਆ ਉਹ ਟਾਊਨ ਦੇ ਵਿੱਚ ਸੀਗੇ, ਆਪਣੇ ਜੋਪਲਿਨ ਮਿਜ਼ੂਰੀ ਦੇ ਵਿੱਚ ਇੱਕ ਟਰੱਕ ਸ਼ੋਅ ਚੱਲ ਰਿਹਾ ਛੋਟਾ, Guilty by Association truck show. ਉਸ ਟਰੱਕ ਸ਼ੋਅ ਦੇ ਵਿੱਚ ਓਇਡਾ ਦੇ ਪ੍ਰੈਜ਼ੀਡੈਂਟ ਦੇ ਨਾਲ F M C S A ਵਾਲਿਆਂ ਨੇ ਇਹ ਹਿੰਟ ਦੇ ਦਿੱਤਾ ਆਲਰੇਡੀ ਕਿ ਨੈਕਸਟ ਤਿੰਨ ਜਿਹੜੇ ਸਟੈਪ ਆ, ਉਹ ਹੋਰ ਚੁੱਕਣ ਜਾ ਰਹੇ ਆ, ਜਿਹਦੇ ਵਿੱਚ ਇੱਕ ਤਾਂ ਸਟੈਪ ਇਹ ਹੋ ਗਿਆ ਜਿਹੜਾ ਕਿ ਆਹ ਨਾਨ ਡੋਮਿਸਾਈਲ ਲਾਇਸੈਂਸ ਦਾ ਸੀਗਾ। ਨੈਕਸਟ ਸਟੈਪ ਹੈਗਾ ਕਿ they are F M C S A will take a tougher approach on vetting E L D provider companies for uh, ਜਿਹੜੇ ਉਹ ਡਾਟਾ ਮੈਨੀਪੂਲੇਸ਼ਨ ਜਾਂ ਉਹਦੀ ਉਹ ਮੈਨੀਪੂਲੇਸ਼ਨ ਹੋ ਰਹੀ ਆ E L D ਦੀ। ਸੋ ਉਹਦੇ ਉੱਤੇ ਜਿਹੜੇ ਆ ਉਹ ਅ, ਤੰਦ ਕੱਸਣ ਜਾ ਰਹੇ ਆ।
ਠੀਕ ਹੈ।
ਦੂਸਰਾ ਜਿਹੜਾ ਹੈਗਾ ਬ੍ਰੋਕਰ ਟਰਾਂਸਪੇਰੈਂਸੀ ਦੇ ਉੱਤੇ ਜਿਹੜਾ ਆ ਉਹ ਆਪਣਾ ਜਿਹੜਾ ਉਹ ਸ਼ਿਕੰਜਾ ਕੱਸਣ ਜਾ ਰਹੇ ਆ, ਡਬਲ ਬ੍ਰੋਕਰੇਜ ਤੇ ਬ੍ਰੋਕਰ ਟਰਾਂਸਪੇਰੈਂਸੀ। ਸੋ ਇਹ ਚੀਜ਼ਾਂ ਆ ਰਹੀਆਂ ਹੈਗੀਆਂ, ਇਹ ਚੀਜ਼ਾਂ ਔਨ the ਵੇ ਹੈਗੀਆਂ। ਆਲਰੇਡੀ F M C S A ਨੇ ਇਹ ਆਈਡੀਆ ਦੇ ਦਿੱਤਾ ਹੈਗਾ। ਸੋ ਪਲੀਜ਼ ਜੇ ਤੁਸੀਂ ਇਹ ਕੰਮ ਦੇ ਵਿੱਚ ਸਟਿਲ, ਪ੍ਰਮਾਤਮਾ ਕਰੇ ਤੁਸੀਂ ਇਸ ਕੰਮ 'ਚ ਚੱਲਦੇ ਰਹੋ, ਜੇ ਤੁਸੀਂ ਸਟਿਲ ਇਸ ਕੰਮ 'ਚ ਬਚ ਜਾਂਦੇ ਆ, ਚੱਲਦੇ ਰਹਿੰਦੇ ਆ, ਤਾਂ ਫਿਰ ਉਹਨੂੰ ਕੰਮ ਨੂੰ ਸਿੱਧਾ ਕਰਨ ਦਾ ਇੱਕ ਮਤਲਬ ਕਿ ਅਹ, ਹੌਸਲਾ ਕਰ ਲਓ ਵੀ ਇਹਨੂੰ ਸਿੱਧਾ ਕਰਨਾ, ਇਹਨੂੰ ਗਲਤ ਕੰਮ ਨਹੀਂ ਕਰਨਾ ਅੱਜ ਤੋਂ ਬਾਅਦ।
ਜੀ, ਬਹੁਤ ਸਾਰੇ ਸਾਡੇ ਸਰੋਤੇ ਜਿਹੜੇ ਆ ਉਹ ਕਮੈਂਟ ਵੀ ਕਰ ਰਹੇ ਹੈਗੇ ਆ।
ਡਿਸਰਪਸ਼ਨ ਤਾਂ
ਅਵਤਾਰ ਸਿੰਘ ਹੁਣੀ ਕਹਿੰਦੇ ਆ ਵੀ ਓਕਲਾਹੋਮਾ ਆਈ ਫੋਰਟੀ ਈਸਟ ਸਾਈਡ ਤੇ ਪੰਜਾਹ ਪਚਵੰਜਾ ਪਰਸੈਂਟ ਟਰੱਕ ਜਿਹੜੇ ਘੱਟ ਆ। ਅ, ਸੋ ਸਰੋਤੇ, ਤੁਸੀਂ ਕਾਲ ਵੀ ਕਰ ਸਕਦੇ ਹੋ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ ਜਾਂ ਆਪਣੇ ਕਮੈਂਟ ਸਾਡੇ ਸੋਸ਼ਲ ਮੀਡੀਆ ਤੇ ਪਾ ਸਕਦੇ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ। ਸਾਡਾ ਮੇਨ ਮਕਸਦ ਇਹੀ ਆ ਵੀ ਕਿਸੇ ਭੈਣ ਭਰਾ ਦਾ ਨੁਕਸਾਨ ਨਾ ਹੋਵੇ, ਜਿਹਦੇ ਨਾਲ ਕੁਛ ਇਹ ਵਾਪਰਿਆ ਆ ਉਹ ਆਪਣੀ ਅ, ਸਾਂਝਾ ਕਰ ਸਕਦਾ ਤਾਂ ਕਿ ਬਾਕੀਆਂ ਨੂੰ ਵੀ ਪਤਾ ਲੱਗ ਜਾਵੇ ਵੀ ਰਿਐਲਿਟੀ ਕੀ ਚੱਲ ਰਹੀ ਹੈਗੀ।
ਜੀ, ਅ, ਸੋ ਬਿਲਕੁਲ ਅ, ਕਾਫੀ ਕੁਛ ਆ ਰਿਹਾ। ਇੰਡਸਟਰੀ ਬਹੁਤ ਤੇਜ਼ੀ ਦੇ ਨਾਲ ਅ, ਬਦਲ ਰਹੀ ਆ। ਅ, ਸਮੇਂ ਦੇ ਹਾਣੀ ਜਿਹੜਾ ਬਣਨਾ ਪੈਣਾ। ਅ, ਦੇਖੋ ਉਹ ਤਾਂ ਅ, ਰਮਨ ਜੀ, ਜਿੱਦਾਂ ਤੁਸੀਂ ਕਹਿੰਦੇ ਆ ਵੀ ਕਿਸੇ ਵੀ ਟਾਈਮ ਖੋਹਿਆ ਜਾ ਸਕਦਾ, ਇਹ ਤਾਂ ਮਾੜੀ ਗੱਲ ਆ। ਰੀਜ਼ਨ ਇਹ ਆ ਵੀ ਇੱਕ ਅਮਰੀਕਨ ਡ੍ਰੀਮ ਇਸੇ ਰਾਹ ਥਾਣੀ ਜਿਹੜਾ ਉਹ ਜੁੜਿਆ ਹੁੰਦਾ ਵੀ ਤੁਸੀਂ ਆਉਂਦੇ ਆ, ਇਨਵੈਸਟਮੈਂਟ ਕਰਦੇ ਹੋ, ਸਾਰਾ ਕੁਝ ਕਰਦੇ ਆ ਤੇ ਹੌਲੀ ਹੌਲੀ ਬੰਦਾ ਜਿਹੜਾ ਆਪਣੇ ਪੈਰ ਜਿਹੜੇ ਉਹ ਪੱਕੇ ਕਰਦਾ ਹੈ। ਪਰ ਜਦੋਂ ਤੁਸੀਂ ਉਹਦੇ ਧਰਤੀ ਉਹਦੇ ਪੈਰਾਂ ਹੇਠਾਂ ਧਰਤੀ ਨੂੰ ਇੰਨੀ ਕੁ ਜ਼ਿਆਦਾ ਕਹਿ ਲਓ ਵੀ ਡਾਵਾਂਡੋਲ ਕਰ ਦੋਗੇ, ਫਿਰ ਬੰਦਾ ਰਿਸਕ ਕੀ ਲਊਗਾ? ਅਮਰੀਕਨ ਜਿਹੜਾ ਸਿਸਟਮ ਆ, ਉਹ ਰਿਸਕ ਦੇ ਬੇਸ ਦੇ ਉੱਤੇ ਜੁੜਿਆ, ਇਨਵੈਸਟਮੈਂਟ ਸਾਰੀਆਂ ਚੀਜ਼ਾਂ ਨਾਲ ਆ ਨਾ।
ਨਹੀਂ ਨਹੀਂ, ਇਹ ਦੇਖੋ ਦੇਖੋ ਹੁਣ ਰਾਜਕਰਨ, ਗੱਲ ਇਹ ਆ, ਰਿਸਕ ਤੇ ਹੈਗਾ, ਪਰ ਇੱਕ ਜਦੋਂ ਇੱਕ ਹੁੰਦਾ ਟੈਂਪਰੇਰੀ ਰੈਜ਼ੀਡੈਂਸ, ਉਹ ਟੈਂਪਰੇਰੀ ਵਰਡ ਜਿਹੜਾ ਹੈ ਨਾ, ਉਹ ਰਿਸਕ ਜਿਹੜਾ ਆ ਇੰਨਾ ਜ਼ਿਆਦਾ ਨਹੀਂ ਲੈਣਾ ਚਾਹੀਦਾ, ਕਿਉਂਕਿ ਟੈਂਪਰੇਰੀ ਆ, ਇਹਦੇ 'ਚ ਪਤਾ ਨਹੀਂ ਕੀ ਫੈਸਲਾ ਹੋਣਾ ਆ, ਠੀਕ ਹੈ ਨਾ?
ਜੀ। ਜੀ।
ਸੋ ਉਹਦੇ ਵਿੱਚ ਧਿਆਨ ਰੱਖਣਾ ਚਾਹੀਦਾ। ਬਾਕੀ ਮੈਂ ਇੰਨੀ ਗੱਲ ਜ਼ਰੂਰ ਕਹੂੰਗਾ, ਮੈਂ ਜਿੰਨੀਆਂ ਵੀ ਮੇਰੀਆਂ ਨਿਊਜ਼ ਚੈਨਲਸ ਦੇ ਨਾਲ ਜਾਂ ਕਿਸੇ ਨਾਲ ਮੇਰੀ ਗੱਲ ਹੋਈ ਆ, ਉੱਥੇ ਮੈਂ ਇਹ ਗੱਲ ਜ਼ਰੂਰ ਕਹੀ ਆ ਕਿ this is not the way to do it.
Exactly.
Was it the right step? We have been asking. ਇਹ ਬਹੁਤ ਚਿਰ ਦੀ ਗੱਲ ਚੱਲਦੀ ਸੀਗੀ, ਇਹ ਹੋਣਾ ਚਾਹੀਦਾ ਸੀਗਾ, ਇਦਾਂ ਲਾਇਸੈਂਸ ਇਸ਼ੂ ਨਹੀਂ ਸੀ ਹੋਣੇ ਚਾਹੀਦੇ ਟੂ ਬਿਗਿਨ ਵਿਦ। ਪਰ ਕੀ ਇਹ ਸਹੀ ਤਰੀਕਾ ਹੈਗਾ ਇਹਨੂੰ ਇੰਪਲੀਮੈਂਟ ਕਰਨ ਦਾ? ਨਹੀਂ, ਬਿਲਕੁਲ ਸਹੀ ਤਰੀਕਾ ਨਹੀਂ ਹੈਗਾ। It has to done in a proper way, ਠੀਕ ਹੈ ਨਾ? ਇੱਕ ਇੱਕ ਰਾਤ ਨੂੰ ਤੁਸੀਂ ਉੱਠੋ, ਸਵੇਰੇ ਸੁੱਚ ਬੰਦ ਕਰ ਦਿਓ, ਠੀਕ ਹੈ ਨਾ?
ਏਦਾਂ ਦੀ ਗੱਲ ਨਹੀਂ ਬਣਦੀ।
ਇਹ ਇਹ ਚੀਜ਼ ਜਿਹੜੀ ਆ ਇਸ ਤਰ੍ਹਾਂ ਨਹੀਂ ਸੀ ਹੋਣੀ ਚਾਹੀਦੀ। ਇਹਨੂੰ ਕੋਈ ਨਾ ਕੋਈ ਟਾਈਮ ਸਮਾਂ ਬੰਨ੍ਹ ਕੇ ਹਾਂ, ਟ੍ਰਾਂਜੀਸ਼ਨ ਟਾਈਮ ਦੇਣਾ ਚਾਹੀਦਾ ਸੀਗਾ, ਪਰ ਇਹਨੂੰ ਟ੍ਰਾਂਜੀਸ਼ਨ ਟਾਈਮ ਨਾ ਦੇਣਾ ਔਰ ਇਦਾਂ ਕਰਨਾ।
ਟ੍ਰਾਂਜੀਸ਼ਨ ਟਾਈਮ ਦੇਣਾ ਚਾਹੀਦਾ ਹੈ ਨਾ ਵੀ ਥੋੜਾ ਟ੍ਰਾਂਜੀਸ਼ਨ ਟਾਈਮ ਦੇਣਾ ਚਾਹੀਦਾ। ਇਹ ਇਹ ਗੱਲ
ਔਰ ਮੇਰੇ ਖਿਆਲ ਦੇ ਵਿੱਚ ਰਾਜਕਿਰਨ, ਮੈਂ ਇੱਕ ਗੱਲ ਕਹਾਂ ਕਿ ਬਹੁਤ ਜਿਹੜੀਆਂ ਪਿਛਲੀਆਂ ਗਵਰਨਮੈਂਟ ਸੀਗੀਆਂ, ਉਹਨਾਂ 'ਚ ਟ੍ਰਾਂਜੀਸ਼ਨ ਟਾਈਮ ਹੀ ਇੰਨਾ ਦੇ ਦਿੱਤਾ ਜਾਂਦਾ ਸੀ ਵੀ ਦੂਜੀ ਗਵਰਨਮੈਂਟ ਆ ਜਾਂਦੀ ਸੀ, ਠੀਕ ਆ? ਕਈ ਵਾਰੀ ਆਪਾਂ ਹੁਣ ਜਿੱਦਾਂ ਆਪਣੇ ਉਹ ਗੁਰਵਿੰਦਰ ਸਿੰਘ ਸੰਘਾ ਹੁਣੀ ਕਹਿਣ ਡਏ ਆ, need stop double brokering immediately. ਹੁਣ ਜੇ ਇਮੀਡੀਏਟਲੀ ਕੱਲ੍ਹ ਨੂੰ ਸਟਾਪ ਕਰਤੀ, ਫਿਰ ਆਪਾਂ ਉੱਤੇ ਵੀ ਰੌਲਾ ਪਾ ਲੈਣਾ ਵੀ ਇਹ ਇੱਕਦਮ ਹੀ ਕਿਉਂ ਬੰਦ ਕਰਤੀ ਹੈ, ਲੇਟ ਕਿਉਂ ਨਹੀਂ ਕੀਤੀ, ਹੈ ਨਾ?
ਨਹੀਂ ਰੋਕ ਜੀ।
ਇਹਨੂੰ ਟਾਈਮ ਦੇਣਾ ਚਾਹੀਦਾ ਸੀਗਾ। ਸੋ ਕਈ ਚੀਜ਼ਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇੱਕ ਸਮੇਂ ਤੇ ਆਪਾਂ ਇਹ ਗੱਲ ਕਰਦੇ ਹਾਂ ਕਿ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ, ਪਰ ਉਹ ਬੰਦ ਹੋਣ ਦੇ ਨਾਲ ਜਿਹੜੀਆਂ ਇੰਪਲੀਕੇਸ਼ਨ ਨਾਲ ਆਉਂਦੀਆਂ, ਜਿਹੜੀਆਂ ਪ੍ਰੋਬਲਮਸ ਨਾਲ ਪੈਦਾ ਹੁੰਦੀਆਂ, ਬਿਲਕੁਲ ਉਹ ਡਿਸਰਪਸ਼ਨ ਜਿਹੜੀ ਆ ਉਹਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ।
ਡਿਸਰਪਸ਼ਨ ਜਿਹੜੀ ਆਉਣੀ ਆ ਉਹਦੇ ਲਈ ਵੀ ਰੈਡੀ ਰਹਿਣਾ।
ਪਰ ਇਹ ਇਕੱਲਾ ਇੱਥੇ ਟਰੱਕਾਂ ਵਾਲਿਆਂ ਨਾਲ ਨਹੀਂ ਹੋ ਰਿਹਾ।
ਸੁਲੱਖਣ
ਐਚ ਐਚ ਵਨ ਬੀ ਵੀਜ਼ੇ ਵਾਲਿਆਂ ਦੀ ਖਬਰ ਆਈ ਸੀ ਜਦੋਂ ਉਹਨਾਂ ਨੇ ਅਨਾਉਂਸ ਕੀਤਾ ਫਰਾਈਡੇ ਨੂੰ, ਇੱਕ ਫਲਾਈਟ ਸੈਨ ਫਰਾਂਸਿਸਕੋ ਤੋਂ ਇੰਡੀਆ ਜਾ ਰਹੀ ਸੀ, ਡੌਕ ਤੋਂ ਹਟ ਵੀ ਗਏ ਸੀ, ਉੱਥੇ ਉਹਨਾਂ ਨੇ ਪਾਇਲਟ ਨੂੰ ਕਿਹਾ ਵੀ ਰੋਕੋ, ਉੱਥੋਂ ਉਹ ਉਤਰੇ।
ਅਸੀਂ ਨਹੀਂ ਜਾਣਾ ਕਹਿੰਦੇ।
ਕਹਿੰਦੇ ਵੀ ਮੁੜ ਕੇ ਆ ਨਹੀਂ ਹੋਣਾ, ਐਤਵਾਰ ਨੂੰ ਤਾਂ ਵਾਪਸ ਨਹੀਂ ਆ ਹੋਣਾ। ਉਹ ਬਾਅਦ 'ਚ ਜਦੋਂ ਕਲੀਅਰ ਹੋ ਗਿਆ।
ਐਤਵਾਰ ਨੂੰ ਤਾਂ ਪਹੁੰਚਣਾ।
ਸੋ ਇਦਾਂ ਬਹੁਤ ਕੁਝ ਹੋ ਰਿਹਾ ਹੈਗਾ ਅਮਰੀਕਾ 'ਚ ਜੀ।
ਯਾ ਨਹੀਂ, ਏਦਾਂ ਹੀ ਆ ਜੀ, ਇਹ ਤਾਂ ਇਹ ਤਾਂ ਪੈਰਾਂ ਥੱਲੋਂ ਜ਼ਮੀਨ ਏਦਾਂ ਹੀ।
ਇਹ ਹਰਜੋ ਹਰਜੋ ਹਰਜੋਤ ਭਾਜੀ, ਤੁਸੀਂ ਤਾਂ ਆਹ ਗੱਲ ਕਰਤੀ, ਇਹਦਾ ਮਤਲਬ ਵੀ ਕਈ ਬੰਦੇ ਉੱਥੇ ਟਰੱਕ ਲੈ ਕੇ ਜਾਂਦੇ ਬਾਰਡਰ ਤੋਂ ਕੈਲੀਫੋਰਨੀਆ ਨੂੰ, ਵਾਪਸ ਆ ਜਾਣਾ, ਮੈਂ ਨਹੀਂ ਜਾਣਾ ਬਾਹਰ ਨੂੰ।
ਯਾ ਨਹੀਂ, ਕਈ ਆਈਆਂ ਕਾਲਾਂ ਸਾਨੂੰ, ਜਾਂ ਕਾਲਾਂ ਆਈਆਂ ਕਈਆਂ
ਹਾਂ, ਨਹੀਂ ਦੇਖੋ ਜੀ ਏਦਾਂ ਹੀ।
ਹੈਂ, ਆ ਰਹੀ ਆ ਰਹੀਆਂ ਜੀ, ਆ ਰਹੀਆਂ।
ਨੂੰ।
ਬਿਲਕੁਲ।